ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਆ। ਇਰਾਕ ਦੇ ਸ਼ਹਿਰ ਬਗਦਾਦ ਵਿੱਚ ਫਿਰੋਜ਼ ਨਾਮ ਦਾ ਇੱਕ ਨੌਜਵਾਨ ਮੁੰਡਾ ਰਹਿੰਦਾ ਸੀ। ਉਸ ਨੂੰ ਚੋਰੀ ਕਰਨ ਦੀ ਆਦਤ ਸੀ। ਉਹ ਮਿਹਨਤ ਮਜ਼ਦੂਰੀ ਕਰਨ ਦੀ ਜਗ੍ਹਾ ਤੇ ਰਾਤ ਨੂੰ ਕਿਸੇ ਦੇ ਘਰ ਦਾਖਲ ਹੋ ਜਾਂਦਾ ਤੇ ਬਹੁਤ ਜ਼ਿਆਦਾ ਲੁੱਟ ਮਾਰ ਕਰਦਾ। ਉਸਨੇ ਜਿਸ ਵੀ ਘਰ ਵਿੱਚ ਚੋਰੀ ਕਰਨੀ ਹੁੰਦੀ, ਦਿਨ ਦੇ ਸਮੇਂ ਉਸ ਘਰ ਦਾ ਹਾਲ ਚਾਲ ਜਾਣ ਲੈਂਦਾ ਤੇ ਫਿਰ ਰਾਤ ਨੂੰ ਉਸ ਘਰ ਵਿੱਚ ਸੰਨ ਲਗਾਉਣ ਲਈ ਪਹੁੰਚ ਜਾਂਦਾ। ਇੱਕ ਦਿਨ ਦੁਪਹਿਰ ਦੇ ਸਮੇਂ ਉਹ ਪਿੰਡ ਦੇ ਇੱਕ ਘਰ ਦੇ ਸਾਹਮਣੇ ਖੜਾ ਸੀ। ਉਸ ਨੂੰ ਉੱਥੇ ਖੜੇ ਨੂੰ ਬਹੁਤ ਸਮਾਂ ਹੋ ਗਿਆ ਸੀ। ਅਚਾਨਕ ਉਸ ਨੂੰ ਘਰ ਵਿੱਚੋਂ ਇੱਕ ਬੁੱਢਾ ਆਦਮੀ ਖੜਾ ਦਿਖਾਈ ਦਿੱਤਾ, ਜਿਹੜਾ ਲਾਠੀ ਨਾਲ ਚੀਜ਼ਾਂ ਟਟੋਲਦਾ ਹੋਇਆ ਇੱਧਰ-ਉੱਧਰ ਚੱਲ ਰਿਹਾ ਸੀ, ਜਿਸ ਤੋਂ ਇਹ ਪਤਾ ਚੱਲਦਾ ਸੀ ਕਿ ਬੁੱਢਾ ਅੱਖਾਂ ਤੋਂ ਅੰਨ੍ਹਾ ਸੀ। ਫਿਰੋਜ਼ ਨੇ ਆਪਣੇ ਬੂਟ ਹੱਥ ਵਿੱਚ ਫੜੇ ਤੇ ਹੌਲੀ-ਹੌਲੀ ਉਸ ਬਜ਼ੁਰਗ ਦੇ ਘਰ ਵਿੱਚ ਦਾਖਲ ਹੋ ਗਿਆ ਤੇ ਉਸ ਘਰ ਦੇ ਮੇਨ ਕਮਰੇ ਦਾ ਢਾਂਚਾ ਦੇਖਣ ਲੱਗ ਗਿਆ। ਉਸਨੇ ਦੇਖਿਆ ਕਿ ਘਰ ਅੰਦਰ ਬਹੁਤ ਹੀ ਕੀਮਤੀ ਸਮਾਨ ਪਿਆ ਸੀ। ਫਿਰ ਉਸਨੇ ਸੋਚਿਆ, ਜੇ ਮੈਂ ਇੱਥੇ ਚੋਰੀ ਕਰਨ ਵਿੱਚ ਕਾਮਯਾਬ ਹੋ ਗਿਆ ਤਾਂ ਫਿਰ ਮੈਨੂੰ ਤਿੰਨ ਚਾਰ ਸਾਲ ਚੋਰੀ ਕਰਨ ਦੀ ਜ਼ਰੂਰਤ ਹੀ ਨਹੀਂ ਪਵੇਗੀ। ਜਿਸ ਤਰ੍ਹਾਂ ਉਹ ਦੱਬੇ ਪੈਰੀਂ ਅੰਦਰ ਵੜਿਆ ਸੀ, ਉਨੀ ਪੈਰੀਂ ਵਾਪਸ ਆ ਗਿਆ। ਫਿਰ ਘਰ ਜਾ ਕੇ ਉਹ ਸੋਚਣ ਲੱਗਿਆ ਕਿ ਇੰਨਾ ਜ਼ਿਆਦਾ ਮਾਲ ਉਹ ਇਕੱਲਾ ਨਹੀਂ ਚੁੱਕ ਸਕਦਾ, ਉਸ ਨੂੰ ਆਪਣੇ ਨਾਲ ਕਿਸੇ ਹੋਰ ਨੂੰ ਵੀ ਲੈ ਜਾਣਾ ਚਾਹੀਦਾ ਵਾ ਤਾਂ ਕਿ ਉੱਥੋਂ ਜ਼ਿਆਦਾ ਤੋਂ ਜ਼ਿਆਦਾ ਮਾਲ ਸਾਫ਼ ਕੀਤਾ ਜਾ ਸਕੇ। ਫਿਰ ਉਸ ਦਾ ਧਿਆਨ ਆਪਣੇ ਦੋ ਦੋਸਤਾਂ ਵੱਲ ਚਲਾ ਗਿਆ, ਜੋ ਉਸ ਦੀ ਤਰ੍ਹਾਂ ਹੀ ਗਰੀਬ ਤੇ ਅਵਾਰਾ ਸਨ, ਪਰ ਉਹਨਾਂ ਨੇ ਪਹਿਲਾਂ ਕਿਤੇ ਚੋਰੀ ਨਹੀਂ ਸੀ ਕੀਤੀ। ਫਿਰੋਜ਼ ਆਪਣੇ ਘਰੋਂ ਨਿਕਲਿਆ ਤੇ ਖੇਤਾਂ ਦੇ ਵੱਲ ਨੂੰ ਚੱਲ ਪਿਆ, ਜਿੱਥੇ ਉਸ ਦੇ ਦੋਸਤ ਘਾਹ ਤੇ ਬੈਠੇ ਗੱਪਾਂ ਮਾਰ ਰਹੇ ਸਨ। ਫਿਰੋਜ਼ ਨੇ ਉਹਨਾਂ ਨੂੰ ਸਲਾਮ ਕੀਤਾ ਤੇ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਦਾ ਹਾਲ ਚਾਲ ਪੁੱਛਣ ਲੱਗਿਆ। ਫਿਰ ਥੋੜ੍ਹੀ ਦੇਰ ਬਾਅਦ ਬੋਲਿਆ, ਦੋਸਤੋ, ਮੇਰੇ ਕੋਲ ਤੁਹਾਡੇ ਲਈ ਇੱਕ ਕੰਮ ਆ, ਜਿਸ ਨਾਲ ਤੁਸੀਂ ਰਾਤ ਰਾਤੋਂ ਰਾਤ ਅਮੀਰ ਹੋ ਜਾਓਗੇ। ਸਾਰਾ ਦਿਨ ਤੁਸੀਂ ਵਿਹਲੇ ਤਾਂ ਬੈਠੇ ਹੀ ਰਹਿੰਦੇ ਹੋ, ਕੋਈ ਕੰਮ ਨਹੀਂ ਕਰਦੇ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਨੂੰ ਕੰਮ ਵੀ ਨਾ ਕਰਨਾ ਪਵੇ ਤੇ ਮਾਲ ਵੀ ਹੱਥ ਲੱਗ ਜਾਵੇ, ਤਾਂ ਤੁਹਾਨੂੰ ਮੇਰੀ ਇੱਕ ਗੱਲ ਜਿਹੜੀ ਉਹ ਮੰਨਣੀ ਪਵੇਗੀ। ਜੇਕਰ ਤੁਸੀਂ ਮੇਰੇ ਕਹਿਣ ਦੇ ਅਨੁਸਾਰ ਚੱਲੋਗੇ ਤਾਂ ਫਿਰ ਦੇਖਿਓ, ਆਪਾਂ ਨੂੰ ਕੋਈ ਵੀ ਅਮੀਰ ਹੋਣ ਤੋਂ ਨਹੀਂ ਰੋਕ ਸਕਦਾ। ਉਹ ਦੋਨੋਂ ਦੋਸਤ ਜੋ ਫਿਰੋਜ਼ ਦੀ ਗੱਲ ਸੁਣ ਰਹੇ ਸਨ, ਇੱਕਦਮ ਸੋਚਾਂ ਵਿੱਚ ਪੈ ਗਏ ਕਿ ਐਦਾਂ ਦਾ ਕਿਹੜਾ ਕੰਮ ਹੋ ਸਕਦਾ ਜਿਸ ਨਾਲ ਉਹ ਇੰਨੀ ਛੇਤੀ ਅਮੀਰ ਹੋ ਸਕਦੇ ਹਨ। ਉਹਨਾਂ ਨੇ ਇੱਕ ਹੀ ਆਵਾਜ਼ ਵਿੱਚ ਕਿਹਾ, ਸਾਨੂੰ ਕੀ ਕਰਨਾ ਪਵੇਗਾ? ਜਿਸ ਤੇ ਫਿਰੋਜ਼ ਕਹਿਣ ਲੱਗਾ, ਤੁਹਾਨੂੰ ਮੇਰੇ ਨਾਲ ਇੱਕ ਘਰ ਵਿੱਚ ਚੋਰੀ ਕਰਨੀ ਪਵੇਗੀ। ਫਿਰੋਜ਼ ਦੀ ਗੱਲ ਸੁਣ ਕੇ ਉਹ ਹੈਰਾਨ ਹੋ ਗਏ ਤੇ ਤੁਰੰਤ ਇਨਕਾਰ ਕਰ ਦਿੱਤਾ ਤੇ ਕਹਿਣ ਲੱਗੇ, ਅਸੀਂ ਚੋਰੀ ਨਹੀਂ ਕਰਾਂਗੇ। ਚੱਲ ਮੰਨ ਲਾ ਜੇ ਅਸੀਂ ਚੋਰੀ ਕਰਨ ਲਈ ਮੰਨ ਵੀ ਜਾਂਦੇ ਹਾਂ, ਪਰ ਜੇ ਆਪਾਂ ਫੜੇ ਗਏ ਤਾਂ ਕਾਜੀ ਆਪਣੇ ਹੱਥ ਵੱਢਣ ਵਿੱਚ ਟਾਈਮ ਨਹੀਂ ਲਾਵੇਗਾ ਤੇ ਪੂਰੇ ਪਿੰਡ ਵਿੱਚ ਆਪਣੀ ਬਦਨਾਮੀ ਅਲੱਗ ਤੋਂ ਹੋਵੇਗੀ। ਇਸ ਤੇ ਫਿਰੋਜ਼ ਕਹਿਣ ਲੱਗਾ, ਭਰਾਵੋ, ਪਰੇਸ਼ਾਨ ਨਾ ਹੋਵੋ, ਆਪਾਂ ਕਿਸੇ ਵੀ ਸੂਰਤ ਵਿੱਚ ਫੜੇ ਨਹੀਂ ਜਾਵਾਂਗੇ, ਕਿਉਂਕਿ ਜਿਸ ਘਰ ਵਿੱਚ ਆਪਾਂ ਚੋਰੀ ਕਰਨੀ ਆ। ਉਸ ਘਰ ਵਿੱਚ ਸਿਰਫ ਇੱਕ ਬੁੱਢਾ ਆਦਮੀ ਰਹਿੰਦਾ ਤੇ ਉਹ ਅੱਖਾਂ ਤੋਂ ਅੰਨਾ ਵੀ ਆ। ਚੋਰੀ ਦੇ ਸਮੇਂ ਜੇ ਉਹ ਉੱਠ ਵੀ ਗਿਆ ਤਾਂ ਆਪਾਂ ਨੂੰ ਉਹ ਦੇਖ ਨਹੀਂ ਸਕਦਾ ਤੇ ਆਪਾਂ ਆਸਾਨੀ ਨਾਲ ਫਰਾਰ ਹੋ ਜਾਵਾਂਗੇ। ਮੈਂ ਉਸ ਘਰ ਵਿੱਚ ਬਹੁਤ ਕੀਮਤੀ ਸਮਾਨ ਦੇਖਿਆ ਵਾ, ਜਿਸ ਨੂੰ ਆਪਾਂ ਆਸਾਨੀ ਨਾਲ ਚੁਰਾ ਸਕਦੇ ਹਾਂ। ਫਿਰੋਜ਼ ਦੇ ਦੋਸਤ ਫਿਰ ਵੀ ਇਸ ਗੱਲ ਨੂੰ ਮੰਨ ਨਹੀਂ ਸੀ ਰਹੇ, ਜਿਸ ਤੋਂ ਬਾਅਦ ਫਿਰੋਜ਼ ਉਹਨਾਂ ਨੂੰ ਕਹਿਣ ਲੱਗਿਆ ਕਿ ਤੁਸੀਂ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਇਓ, ਆਪਾਂ ਤਿੰਨੋਂ ਜਣੇ ਮਿਲ ਕੇ ਅੰਦਰ ਜਾਵਾਂਗੇ ਤੇ ਮੈਂ ਸਾਰਾ ਸਮਾਨ ਚੋਰੀ ਕਰਕੇ ਇੱਕ ਕੱਪੜੇ ਵਿੱਚ ਬੰਨ੍ਹ ਦਊਂਗਾ ਤੇ ਤੁਸੀਂ ਸਿਰਫ ਉਸ ਸਮਾਨ ਨੂੰ ਬਾਹਰ ਲੈ ਕੇ ਜਾਣ ਵਿੱਚ ਮੇਰੀ ਮਦਦ ਕਰਨੀ। ਮੈਂ ਤੁਹਾਨੂੰ ਇੰਨਾ ਇਨਾਮ ਦਊਂਗਾ ਜਿੰਨਾ ਚੋਰੀ ਕਰਨ ਵਿੱਚ ਸਾਥ ਹੋਣ ਤੇ ਦੇਣਾ ਸੀ। ਫਿਰੋਜ਼ ਨੇ ਦੋਸਤਾਂ ਨੂੰ ਕਿਹਾ ਕਿ ਆਪਾਂ ਰਾਤ ਦੇ ਦੂਜੇ ਪਹਿਰ ਬੁੱਢੇ ਦੇ ਘਰ ਅੰਦਰ ਦਾਖਲ ਹੋਵਾਂਗੇ, ਤੁਸੀਂ ਸ਼ਾਮ ਨੂੰ ਮੇਲਾ ਦੇਖਣ ਦੇ ਬਹਾਨੇ ਘਰੋਂ ਬਾਹਰ ਨਿਕਲ ਜਾਣਾ ਤੇ ਫਿਰ ਰਾਤ ਨੂੰ ਮੇਰੇ ਘਰ ਆ ਜਾਣਾ। ਦੋਸਤਾਂ ਨੇ ਐਦਾਂ ਹੀ ਕੀਤਾ। ਉਹ ਸ਼ਾਮ ਨੂੰ ਮੇਲੇ ਦਾ ਬਹਾਨਾ ਕਰਕੇ ਘਰੋਂ ਬਾਹਰ ਨਿਕਲ ਗਏ ਤੇ ਫਿਰੋਜ਼ ਦੇ ਘਰ ਪਹੁੰਚ ਗਏ। ਫਿਰੋਜ਼ ਪਹਿਲਾਂ ਤੋਂ ਹੀ ਆਪਣੇ ਦੋਸਤਾਂ ਦਾ ਇੰਤਜ਼ਾਮ ਕਰ ਰਿਹਾ ਸੀ। ਦਰਵਾਜ਼ੇ ਤੇ ਦਸਤਕ ਹੋਈ ਤੇ ਉਹ ਫੌਰਨ ਘਰੋਂ ਬਾਹਰ ਨਿਕਲ ਆਇਆ ਤੇ ਤਿੰਨੋਂ ਮਿਲ ਕੇ ਉਸ ਬੁੱਢੇ ਦੇ ਘਰ ਵੱਲ ਚੱਲ ਪਏ। ਬੁੱਢੇ ਦਾ ਘਰ ਜ਼ਿਆਦਾ ਦੂਰ ਨਹੀਂ ਸੀ। ਕੁਝ ਮਿੰਟ ਚੱਲਣ ਤੋਂ ਬਾਅਦ ਉਹ ਉੱਥੇ ਪਹੁੰਚ ਗਏ। ਤਿੰਨਾਂ ਨੇ ਵਾਰੀ-ਵਾਰੀ ਕੰਧ ਟੱਪੀ ਤੇ ਘਰ ਦੇ ਵਿਹੜੇ ਵਿੱਚ ਜਾ ਪਹੁੰਚੇ। ਬਜ਼ੁਰਗ ਜਿਹੜਾ ਸੀ ਉਹ ਮੇਨ ਕਮਰੇ ਤੋਂ ਕੁਝ ਦੂਰੀ ਤੇ ਇੱਕ ਮੰਜੇ ਉੱਪਰ ਪਿਆ ਸੀ। ਉਹ ਉਹਨਾਂ ਦੀ ਆਵਾਜ਼ ਉਦੋਂ ਹੀ ਸੁਣ ਚੁੱਕਿਆ ਸੀ ਜਦੋਂ ਉਹਨਾਂ ਨੇ ਘਰ ਵਿੱਚ ਛਾਲ ਮਾਰੀ ਸੀ, ਪਰ ਉਸਨੇ ਉਹਨਾਂ ਨੂੰ ਐਦਾਂ ਦਿਖਾਇਆ ਜਿਵੇਂ ਕੋਈ ਉਸ ਨੂੰ ਖਬਰ ਹੀ ਨਹੀਂ ਹੋਈ। ਬਜ਼ੁਰਗ ਨੂੰ ਸੁੱਤਾ ਪਿਆ ਦੇਖ ਉਹ ਕਮਰੇ ਵਿੱਚ ਦਾਖਲ ਹੋ ਗਏ ਤੇ ਚੋਰੀ ਕਰਨ ਵਿੱਚ ਮਸਤ ਹੋ ਗਏ। ਬਜ਼ੁਰਗ ਚਲਾਕੀ ਨਾਲ ਉੱਠਿਆ ਤੇ ਬਾਹਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਉਸਨੇ ਬਾਹਰ ਆ ਕੇ ਰੌਲਾ ਪਾਇਆ ਤੇ ਆਸ-ਪਾਸ ਦੇ ਲੋਕਾਂ ਨੂੰ ਇਕੱਠਾ ਕੀਤਾ। ਬੁੱਢੇ ਦੀ ਆਵਾਜ਼ ਸੁਣ ਕੇ ਬਾਹਰ ਇਕੱਠ ਹੋ ਗਿਆ। ਲੋਕਾਂ ਨੇ ਮਿਲ ਕੇ ਤਿੰਨਾਂ ਚੋਰਾਂ ਨੂੰ ਫੜ ਲਿਆ ਤੇ ਵਿਹੜੇ ਵਿੱਚ ਮੌਜੂਦ ਇੱਕ ਦਰਖਤ ਨਾਲ ਬੰਨ੍ਹ ਦਿੱਤਾ। ਅਗਲੇ ਦਿਨ ਉਹਨਾਂ ਨੂੰ ਕਾਜੀ ਦੀ ਅਦਾਲਤ ਵਿੱਚ ਪੇਸ਼ ਕੀਤਾ ਜਾਣਾ ਸੀ। ਫਿਰੋਜ਼ ਦੇ ਦੋਸਤ ਉਹਨੂੰ ਕਹਿਣ ਲੱਗੇ, ਅਸੀਂ ਤੇਰੀ ਵਜ੍ਹਾ ਨਾਲ ਇੱਥੇ ਬੰਨੇ ਗਏ ਹਾਂ, ਨਾ ਅਸੀਂ ਤੇਰਾ ਸਾਥ ਦਿੰਦੇ ਤੇ ਨਾ ਹੀ ਅਸੀਂ ਫੜੇ ਜਾਂਦੇ। ਅਸੀਂ ਕੱਲ੍ਹ ਕਾਜੀ ਦੀ ਅਦਾਲਤ ਵਿੱਚ ਵੀ ਸਾਫ਼ ਮੁੱਕਰ ਜਾਣਾ ਕਿ ਸਾਡਾ ਇਰਾਦਾ ਚੋਰੀ ਦਾ ਬਿਲਕੁਲ ਵੀ ਨਹੀਂ ਸੀ। ਫਿਰੋਜ਼ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਭਰਾਵੋ, ਆਪਾਂ ਕਾਜੀ ਦੀ ਅਦਾਲਤ ਵਿੱਚ ਇਹ ਨਹੀਂ ਮੰਨਣਾ ਕਿ ਅਸਲੀ ਚੋਰ ਕੌਣ ਹੈ। ਜਦੋਂ ਕਾਜੀ ਇਹ ਫੈਸਲਾ ਹੀ ਨਹੀਂ ਕਰ ਸਕੇਗਾ ਕਿ ਅਸਲੀ ਮੁਜਰਮ ਕੌਣ ਹੈ, ਤਾਂ ਉਹ ਕਿਸੇ ਦੇ ਵੀ ਹੱਥ ਨਹੀਂ ਕੱਟ ਸਕੇਗਾ। ਅਗਲੇ ਦਿਨ ਕਾਜੀ ਦੇ ਦਰਬਾਰ ਵਿੱਚ ਤਿੰਨਾਂ ਚੋਰਾਂ ਨੂੰ ਪੇਸ਼ ਕੀਤਾ ਗਿਆ।
ਉਹ ਬੁੱਢਾ ਕਾਜੀ ਨੂੰ ਕਹਿਣ ਲੱਗਾ ਕਿ ਮੈਂ ਅੰਨ੍ਹਾ ਵਾਂ ਤੇ ਮੇਰਾ ਮੁੰਡਾ ਕਿਸੇ ਕੰਮ ਲਈ ਬਾਹਰ ਗਿਆ ਸੀ। ਮੈਨੂੰ ਇਕੱਲਾ ਦੇਖ ਕੇ ਤਿੰਨੇ ਅੰਦਰ ਆ ਵੜੇ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ ਕਿ ਇਹਨਾਂ ਤਿੰਨਾਂ ਦੇ ਹੱਥ ਕੱਟ ਦਿੱਤੇ ਜਾਣ ਤਾਂ ਕਿ ਅੱਗੇ ਤੋਂ ਕੋਈ ਵੀ ਆਦਮੀ ਚੋਰੀ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਹੁਣ ਕਾਜੀ ਉਹਨਾਂ ਤਿੰਨਾਂ ਨੂੰ ਪੁੱਛਣ ਲੱਗਿਆ ਕਿ ਤੁਹਾਨੂੰ ਆਪਣੀ ਸਫਾਈ ਵਿੱਚ ਕੁਝ ਕਹਿਣਾ ਹੈ ਤੁਸੀਂ? ਇਸ ਤੇ ਹਰ ਇੱਕ ਦੋਸਤ ਕਹਿਣ ਲੱਗਿਆ, ਮੈਂ ਚੋਰ ਨਹੀਂ। ਉਹ ਇੱਕ ਦੂਜੇ ਨੂੰ ਕਹਿਣ ਲੱਗ ਪਏ ਕਿ ਮੈਂ ਇਹਨਾਂ ਦੇ ਕਹਿਣ ਤੇ ਚੋਰੀ ਕੀਤੀ। ਉਹ ਇੱਕ ਦੂਜੇ ਨੂੰ ਹੀ ਦੋਸ਼ੀ ਠਹਿਰਾ ਰਹੇ ਸਨ, ਜਿਸ ਨਾਲ ਕਾਜੀ ਨੂੰ ਇਹ ਫੈਸਲਾ ਕਰਨਾ ਮੁਸ਼ਕਲ ਹੋ ਗਿਆ ਕਿ ਅਸਲੀ ਦੋਸ਼ੀ ਕੌਣ ਆ। ਬਜ਼ੁਰਗ ਨੇ ਇੱਕ ਵਾਰ ਫਿਰ ਤੋਂ ਕਿਹਾ ਕਿ ਤੁਸੀਂ ਮੇਰੀ ਗੱਲ ਮੰਨੋ, ਇਹਨਾਂ ਤਿੰਨਾਂ ਦੇ ਹੀ ਹੱਥ ਕੱਟ ਦਿੱਤੇ ਜਾਣ। ਤਾਂ ਕਾਜੀ ਕਹਿਣ ਲੱਗਿਆ ਕਿ ਇਹਨਾਂ ਤਿੰਨਾਂ ਚੋਂ ਤਾਂ ਕੋਈ ਮੰਨ ਹੀ ਨਹੀਂ ਰਿਹਾ ਕਿ ਅਸਲੀ ਚੋਰ ਕੌਣ ਆ, ਤਿੰਨੋਂ ਤਾਂ ਬਸ ਇੱਕ ਦੂਜੇ ਤੇ ਹੀ ਇਲਜ਼ਾਮ ਲਗਾ ਰਹੇ ਆ। ਫਿਰ ਕਾਜੀ ਨੇ ਗੁੱਸੇ ਵਿੱਚ ਕਿਹਾ ਕਿ ਜੋ ਵੀ ਚੋਰ ਆ ਆਪਣਾ ਜੁਰਮ ਕਬੂਲ ਕਰ ਲਵੇ, ਨਹੀਂ ਤਾਂ ਬਾਅਦ ਵਿੱਚ ਚੰਗਾ ਨਹੀਂ ਹੋਵੇਗਾ। ਕਾਜੀ ਨੇ ਉਹਨਾਂ ਨੂੰ ਮਨਾਉਣ ਦੀ ਹਰ ਇੱਕ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਇੱਕ ਨਹੀਂ ਮੰਨੀ। ਹੁਣ ਕਾਜੀ ਮਜਬੂਰ ਹੋ ਗਿਆ ਸੀ ਤੇ ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਇਹਨਾਂ ਨੂੰ ਸਜ਼ਾ ਕਿਵੇਂ ਦਿੱਤੀ ਜਾਵੇ। ਫਿਰ ਕਾਜੀ ਨੇ ਉਹਨਾਂ ਦਾ ਇਮਤਿਹਾਨ ਲੈਣ ਬਾਰੇ ਸੋਚਿਆ ਤੇ ਬਾਵਰਚੀ ਨੂੰ ਉਹਨਾਂ ਤਿੰਨਾਂ ਨੂੰ ਅਲੱਗ-ਅਲੱਗ ਭੋਜਨ ਦੇਣ ਲਈ ਕਿਹਾ। ਸਭ ਤੋਂ ਪਹਿਲਾਂ ਫਰੋਜ਼ ਨੂੰ ਮਾਸ ਪੇਸ਼ ਕੀਤਾ ਗਿਆ। ਇੱਕ ਨਿਵਾਲਾ ਲੈਂਦੇ ਹੀ ਉਸਨੇ ਮਾਸ ਠੁਕਰਾ ਦਿੱਤਾ ਤੇ ਕਿਹਾ ਕਿ ਇਹ ਕੁੱਤੇ ਦਾ ਮਾਸ ਆ। ਕਾਜੀ ਹੈਰਾਨ ਰਹਿ ਗਿਆ ਤੇ ਫੌਰਨ ਉਹਨਾਂ ਨੇ ਬਾਵਰਚੀ ਤੋਂ ਪੁੱਛਿਆ ਕਿ ਇਹ ਵਾਕਿਆ ਹੀ ਕੁੱਤੇ ਦਾ ਮਾਸ ਆ? ਤਾਂ ਬਾਵਰਚੀ ਬੋਲਿਆ, ਨਹੀਂ ਕਾਜੀ ਸਾਹਿਬ, ਇਹ ਕੁੱਤੇ ਦਾ ਮਾਸ ਨਹੀਂ ਆ, ਚਾਹੇ ਤੁਸੀਂ ਉਸ ਕਸਾਈ ਤੋਂ ਪੁੱਛ ਲਵੋ ਜਿਸ ਦੀ ਦੁਕਾਨ ਤੋਂ ਇਹ ਆਇਆ ਵਾ। ਤਾਂ ਕਾਜੀ ਨੇ ਫੌਰਨ ਉਸ ਕਸਾਈ ਨੂੰ ਬੁਲਾਇਆ ਤੇ ਪੁੱਛਿਆ, ਤੂੰ ਆਪਣੀ ਦੁਕਾਨ ਤੇ ਕੁੱਤੇ ਦਾ ਮਾਸ ਵੇਚਦਾ ਵਾ, ਤੈਨੂੰ ਇਸ ਦੀ ਸਜ਼ਾ ਮਿਲੇਗੀ। ਇਹ ਸੁਣ ਕੇ ਕਸਾਈ ਡਰ ਗਿਆ ਤੇ ਕਹਿਣ ਲੱਗਿਆ, ਕਾਜੀ ਸਾਹਿਬ, ਇਹ ਬੱਕਰਾ ਹੀ ਸੀ। ਅਸਲ ਵਿੱਚ ਜਦੋਂ ਇਹ ਬੱਚਾ ਪੈਦਾ ਹੋਇਆ ਤਾਂ ਇਸ ਦੀ ਮਾਂ ਮਰ ਗਈ ਸੀ। ਮੈਨੂੰ ਉਸ ਸਮੇਂ ਸਮਝ ਨਹੀਂ ਆ ਰਿਹਾ ਸੀ ਕਿ ਇਸ ਨੂੰ ਕਿਵੇਂ ਪਾਲਾਂ। ਇੱਕ ਦਿਨ ਇਹ ਬੱਚਾ ਖੁਦ ਹੀ ਕੁੱਤੀ ਦੇ ਥੱਲੇ ਬੈਠ ਕੇ ਦੁੱਧ ਪੀਣ ਲੱਗਿਆ। ਮੈਂ ਜਦੋਂ ਇਹ ਮੰਜ਼ਰ ਦੇਖਿਆ ਤਾਂ ਇਸ ਨੂੰ ਰੋਕਿਆ ਨਹੀਂ। ਫਿਰ ਇਹ ਰੋਜ਼ਾਨਾ ਹੀ ਉਸ ਦਾ ਦੁੱਧ ਪੀਣ ਲੱਗਿਆ ਤੇ ਉਸ ਕੁੱਤੀ ਦਾ ਦੁੱਧ ਪੀ ਪੀ ਕੇ ਹੀ ਜਵਾਨ ਹੋਇਆ ਏ। ਇਸ ਦੀਆਂ ਕੁਝ ਹਰਕਤਾਂ ਕੁੱਤਿਆਂ ਵਰਗੀਆਂ ਸਨ। ਸ਼ਾਇਦ ਇਹੀ ਵਜ੍ਹਾ ਏ ਕਿ ਇਸ ਦੇ ਮਾਸ ਵਿੱਚੋਂ ਕੁੱਤੇ ਦੀ ਸਮੈਲ ਆ ਰਹੀ ਹੋਵੇ। ਕਾਜੀ ਫਰੋਜ਼ ਦੀ ਸਮਝ ਤੇ ਹੈਰਾਨ ਰਹਿ ਗਿਆ। ਹੁਣ ਦੂਸਰੇ ਦੋਸਤ, ਜਿਸ ਦਾ ਨਾਮ ਇਸ਼ਾਨ ਸੀ, ਉਸ ਨੂੰ ਦੁੱਧ ਪੇਸ਼ ਕੀਤਾ ਗਿਆ। ਇਸ਼ਾਨ ਨੇ ਦੁੱਧ ਨੂੰ ਪੀਣ ਤੋਂ ਪਹਿਲਾਂ ਸੁੰਘਿਆ ਤੇ ਫਿਰ ਸਾਈਡ ਤੇ ਰੱਖ ਦਿੱਤਾ ਤੇ ਕਹਿਣ ਲੱਗਿਆ, ਮੈਂ ਇਹ ਦੁੱਧ ਨਹੀਂ ਪੀ ਸਕਦਾ। ਕਾਜੀ ਨੇ ਪੁੱਛਿਆ, ਇਸ ਦੀ ਕੀ ਵਜ੍ਹਾ ਏ? ਇਸ਼ਾਨ ਬੋਲਿਆ, ਇਹ ਦੁੱਧ ਜ਼ਹਿਰੀਲਾ ਏ, ਇਸ ਵਿੱਚ ਜ਼ਹਿਰ ਮਿਲਾਇਆ ਗਿਆ ਏ, ਇਸ ਲਈ ਮੈਂ ਇਸ ਨੂੰ ਨਹੀਂ ਪੀ ਸਕਦਾ। ਕਾਜੀ ਨੇ ਇੱਕ ਵਾਰ ਫਿਰ ਬਾਵਰਚੀ ਵੱਲ ਦੇਖਿਆ ਤੇ ਉਸ ਨੂੰ ਦੁੱਧ ਚੈੱਕ ਕਰਨ ਲਈ ਕਿਹਾ।
ਬਾਵਰਚੀ ਨੇ ਦੁੱਧ ਇੱਕ ਖਾਲੀ ਬਰਤਨ ਵਿੱਚ ਪਾਇਆ ਤੇ ਦੇਖਿਆ ਕਿ ਇੱਕ ਮਰੀ ਹੋਈ ਕਿਰਲੀ ਵਿੱਚ ਪਈ ਸੀ। ਕਾਜੀ ਇੱਕ ਵਾਰ ਫਿਰ ਚੌਂਕਿਆ। ਹੁਣ ਤੀਸਰੇ ਦੋਸਤ ਤਬਰੇਜ਼ ਦੀ ਵਾਰੀ ਸੀ। ਉਸ ਨੂੰ ਛੋਲੇ ਪੇਸ਼ ਕੀਤੇ ਗਏ, ਲੇਕਿਨ ਉਸਨੇ ਵੀ ਖਾਣ ਤੋਂ ਇਨਕਾਰ ਕਰ ਦਿੱਤਾ ਤੇ ਕਹਿਣ ਲੱਗਾ, ਇਹ ਛੋਲੇ ਪਹਿਲਾਂ ਕਿਸੇ ਘੋੜੇ ਨੇ ਖਾਧੇ ਹਨ ਤੇ ਉਸ ਦੇ ਬਚੇ ਹੋਏ ਛੋਲੇ ਹੁਣ ਮੈਨੂੰ ਪੇਸ਼ ਕੀਤੇ ਗਏ ਹਨ। ਕਾਜੀ ਨੇ ਹੈਰਾਨੀ ਨਾਲ ਬਾਬਰ ਬਾਵਰਚੀ ਵੱਲ ਦੇਖਿਆ। ਬਾਵਰਚੀ ਕਹਿਣ ਲੱਗਿਆ, ਸ਼ਾਇਦ ਇਹ ਸੱਚ ਕਹਿ ਰਿਹਾ। ਕੱਲ੍ਹ ਮੈਂ ਜਿਸ ਥੈਲੇ ਵਿੱਚੋਂ ਤੁਹਾਡੇ ਘੋੜੇ ਨੂੰ ਛੋਲੇ ਦਿੱਤੇ ਸਨ, ਉਹ ਥੈਲਾ ਮੈਂ ਰਸੋਈ ਵਿੱਚ ਰੱਖ ਦਿੱਤਾ ਸੀ। ਉੱਥੇ ਇੱਕ ਥੈਲਾ ਹੋਰ ਪਿਆ ਸੀ। ਮੈਂ ਇਹ ਭੁੱਲ ਗਿਆ ਕਿ ਮੈਂ ਘੋੜੇ ਦੇ ਸਾਹਮਣੇ ਕਿਹੜਾ ਥੈਲਾ ਰੱਖਿਆ ਸੀ। ਸ਼ਾਇਦ ਮੈਂ ਉਸੇ ਥੈਲੇ ਵਿੱਚੋਂ ਛੋਲੇ ਕੱਢ ਲਏ ਜਿਸ ਵਿੱਚੋਂ ਘੋੜੇ ਨੇ ਖਾਧੇ ਸਨ। ਹੁਣ ਕਾਜੀ ਸੋਚਾਂ ਵਿੱਚ ਪੈ ਗਿਆ ਕਿ ਇਹ ਤਿੰਨੋਂ ਤਾਂ ਬਹੁਤ ਸ਼ਾਤਰ ਇਨਸਾਨ ਹਨ, ਇਹਨਾਂ ਚੋਂ ਅਸਲੀ ਚੋਰ ਨੂੰ ਫੜਨਾ ਬਹੁਤ ਮੁਸ਼ਕਲ ਹੈ। ਕਾਜੀ ਨੇ ਤਿੰਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ ਤੇ ਘਰ ਆ ਕੇ ਸੋਚਣ ਲੱਗਿਆ ਕਿ ਮੈਂ ਕਿਵੇਂ ਅਸਲੀ ਚੋਰ ਨੂੰ ਫੜਾਂ। ਕਾਜੀ ਦਾ ਮੁੰਡਾ ਉਸ ਦੇ ਕੋਲ ਬੈਠਾ ਸੀ। ਆਪਣੇ ਪਿਤਾ ਨੂੰ ਪਰੇਸ਼ਾਨੀ ਵਿੱਚ ਡੁੱਬਿਆ ਦੇਖ ਕੇ ਉਹ ਪੁੱਛਣ ਲੱਗਿਆ ਕਿ ਪਿਤਾ ਜੀ, ਤੁਸੀਂ ਕਿਸ ਗੱਲ ਤੋਂ ਪਰੇਸ਼ਾਨ ਹੋ? ਜਿਸ ਤੇ ਕਾਜੀ ਨੇ ਉਸ ਦੇ ਸਾਹਮਣੇ ਸਾਰਾ ਮਾਜਰਾ ਪੇਸ਼ ਕਰ ਦਿੱਤਾ। ਤਾਂ ਕਾਜੀ ਦਾ ਮੁੰਡਾ ਕਹਿਣ ਲੱਗਿਆ, ਪਿਤਾ ਜੀ, ਤੁਸੀਂ ਇੱਕ ਮੌਕਾ ਮੈਨੂੰ ਦੇ ਦਿਓ, ਮੈਂ ਇਹ ਗੁੱਥੀ ਸੁਲਝਾ ਦੇਵਾਂਗਾ ਤੇ ਮੈਂ ਅਸਲੀ ਚੋਰ ਲੱਭ ਕੇ ਦੇ ਦੇਵਾਂਗਾ। ਕਾਜੀ ਨੇ ਆਪਣੇ ਮੁੰਡੇ ਨੂੰ ਇੱਕ ਮੌਕਾ ਦੇ ਦਿੱਤਾ। ਕੱਲ੍ਹ ਸਵੇਰੇ ਦੁਬਾਰਾ ਤਿੰਨਾਂ ਨੂੰ ਕਾਜੀ ਦੇ ਸਾਹਮਣੇ ਪੇਸ਼ ਕੀਤਾ ਗਿਆ। ਕਾਜੀ ਦੇ ਮੁੰਡੇ ਨੇ ਤਿੰਨਾਂ ਵੱਲ ਬੜੀ ਗੌਰ ਨਾਲ ਵੇਖਿਆ ਤੇ ਮੁਸਕਰਾ ਕੇ ਕਿਹਾ, ਮੈਂ ਤੁਹਾਨੂੰ ਇੱਕ ਕਿੱਸਾ ਸੁਣਾਉਣਾ ਚਾਹੁੰਦਾ। ਕਿਸੇ ਸ਼ਹਿਰ ਵਿੱਚ ਇੱਕ ਕੁੜੀ ਆਪਣੇ ਪਤੀ ਨਾਲ ਰਹਿੰਦੀ ਸੀ। ਇੱਕ ਦਿਨ ਉਸ ਨੂੰ ਇੱਕ ਖਤ ਮਿਲਿਆ ਜਿਸ ਵਿੱਚ ਲਿਖਿਆ ਸੀ ਕਿ ਉਸ ਦਾ ਬਾਪ ਬਹੁਤ ਜ਼ਿਆਦਾ ਬਿਮਾਰ ਆ ਤੇ ਉਸ ਦੇ ਇਲਾਜ ਲਈ ਪੈਸੇ ਚਾਹੀਦੇ ਹਨ। ਉਸ ਕੁੜੀ ਕੋਲ ਕੋਈ ਪੈਸਾ ਨਹੀਂ ਸੀ। ਉਸਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਪਿਤਾ ਜੀ ਬਹੁਤ ਬਿਮਾਰ ਹਨ, ਮੈਨੂੰ ਉਹਨਾਂ ਦੇ ਇਲਾਜ ਲਈ ਪੈਸੇ ਚਾਹੀਦੇ ਹਨ। ਉਸ ਦੇ ਪਤੀ ਕੋਲ ਵੀ ਕੋਈ ਪੈਸਾ ਨਹੀਂ ਸੀ। ਫਿਰ ਉਸ ਨੇ ਆਪਣੀ ਮੱਝ ਵੇਚ ਦਿੱਤੀ ਤੇ ਪੈਸੇ ਦਾ ਇੰਤਜ਼ਾਮ ਕੀਤਾ ਤੇ ਪਤਨੀ ਨੂੰ ਉਸ ਦੇ ਪਿਤਾ ਵੱਲ ਰਵਾਨਾ ਕਰ ਦਿੱਤਾ। ਰਸਤੇ ਵਿੱਚ ਉਸ ਨੂੰ ਇੱਕ ਬਦਮਾਸ਼ ਆਦਮੀ ਟੱਕਰ ਗਿਆ। ਕੁੜੀ ਨੂੰ ਇਕੱਲੀ ਦੇਖ ਕੇ ਉਸਨੇ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ। ਉਹ ਕੁੜੀ ਬਦਮਾਸ਼ ਦੀਆਂ ਮਿੰਨਤਾਂ ਕਰਨ ਲੱਗੀ ਕਿ ਰੱਬ ਦੇ ਵਾਸਤੇ ਮੈਨੂੰ ਜਾਣ ਦਿਓ, ਤੁਹਾਡੇ ਘਰ ਵਿੱਚ ਵੀ ਤੇ ਜ਼ਰੂਰ ਮਾਂ ਭੈਣ ਹੋਵੇਗੀ। ਉਸ ਬਦਮਾਸ਼ ਦੇ ਦਿਲ ਵਿੱਚ ਰਹਿਮ ਆ ਗਿਆ। ਉਸਨੇ ਕੁੜੀ ਨੂੰ ਜਾਣ ਦਿੱਤਾ। ਲੜਕੀ ਨੇ ਉਸ ਆਦਮੀ ਦਾ ਸ਼ੁਕਰੀਆ ਅਦਾ ਕੀਤਾ ਤੇ ਆਪਣਾ ਸਫ਼ਰ ਜਾਰੀ ਰੱਖਿਆ। ਬਸ ਉਸਨੇ ਹੱਲੇ ਥੋੜ੍ਹਾ ਹੀ ਸਫ਼ਰ ਕੀਤਾ ਸੀ ਕਿ ਕੁਝ ਚੋਰਾਂ ਨੇ ਉਸ ਨੂੰ ਘੇਰ ਲਿਆ ਤੇ ਕਹਿਣ ਲੱਗੇ, ਤੇਰੇ ਕੋਲ ਜੋ ਕੁਝ ਵੀ ਆ ਸਾਨੂੰ ਦੇ ਦੇ, ਜੇ ਤੂੰ ਇਸ ਤਰ੍ਹਾਂ ਨਹੀਂ ਕੀਤਾ ਤਾਂ ਅਸੀਂ ਤੈਨੂੰ ਬੰਦੀ ਬਣਾ ਲਵਾਂਗੇ। ਤਾਂ ਉਹ ਲੜਕੀ ਕਹਿਣ ਲੱਗੀ, ਮੇਰੇ ਕੋਲ ਜੋ ਪੈਸੇ ਹਨ ਉਹ ਮੈਂ ਮੇਰੇ ਪਿਤਾ ਦੇ ਇਲਾਜ ਲਈ ਲੈ ਕੇ ਜਾ ਰਹੀ ਹਾਂ। ਅਗਰ ਤੁਸੀਂ ਮੇਰੇ ਤੋਂ ਇਹ ਪੈਸੇ ਖੋਹ ਲਏ ਤਾਂ ਮੇਰੇ ਪਿਤਾ ਜੀ ਮਰ ਜਾਣਗੇ। ਖੁਦਾ ਦੇ ਵਾਸਤੇ ਮੈਨੂੰ ਜਾਣ ਦਿਓ। ਉਹਨਾਂ ਚੋਰਾਂ ਦੇ ਸਰਦਾਰ ਦੇ ਦਿਲ ਵਿੱਚ ਰਹਿਮ ਆ ਗਿਆ ਤੇ ਉਸਨੇ ਕੁੜੀ ਨੂੰ ਜਾਣ ਦਿੱਤਾ। ਹੁਣ ਕੁੜੀ ਸ਼ਹਿਰ ਪਹੁੰਚੀ ਤੇ ਆਪਣੇ ਪਿਤਾ ਦਾ ਇਲਾਜ ਕਰਵਾਇਆ। ਫਿਰ ਥੋੜੇ ਸਮੇਂ ਦੇ ਬਾਅਦ ਉਹ ਤੰਦਰੁਸਤ ਹੋ ਜਾਂਦਾ। ਇਹ ਕਿੱਸਾ ਇੱਥੇ ਹੀ ਖਤਮ ਹੋ ਜਾਂਦਾ ਹੈ। ਹੁਣ ਕਾਜੀ ਦਾ ਮੁੰਡਾ ਤਿੰਨਾਂ ਤੋਂ ਇੱਕ ਸਵਾਲ ਪੁੱਛਦਾ ਹੈ ਕਿ ਉਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਸਭ ਤੋਂ ਪਹਿਲਾਂ ਤਬਰੇਜ਼ ਨੇ ਜਵਾਬ ਦਿੱਤਾ ਕਿ ਉਸ ਦੇ ਪਤੀ ਨੇ। ਜੇ ਉਹ ਮੱਝ ਵੇਚ ਕੇ ਉਸ ਨੂੰ ਪੈਸੇ ਨਾ ਦਿੰਦਾ ਤਾਂ ਉਹ ਕਦੇ ਵੀ ਆਪਣੇ ਪਿਤਾ ਦਾ ਇਲਾਜ ਨਾ ਕਰਵਾ ਪਾਉਂਦੀ। ਫਿਰ ਕਾਜੀ ਦਾ ਮੁੰਡਾ ਇਸ਼ਾਨ ਕੋਲ ਗਿਆ ਤੇ ਪੁੱਛਿਆ, ਤੂੰ ਦੱਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਤਾਂ ਉਹ ਕਹਿਣ ਲੱਗਿਆ ਕਿ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਉਸ ਬਦਮਾਸ਼ ਆਦਮੀ ਨੇ ਕੀਤਾ ਜਿਸ ਨੇ ਉਸ ਨੂੰ ਕੁਝ ਨਹੀਂ ਕਿਹਾ ਤੇ ਉਸ ਨੂੰ ਜਾਣ ਦਿੱਤਾ, ਕਿਉਂਕਿ ਇੱਕ ਲੜਕੀ ਦੀ ਇੱਜ਼ਤ ਉਸ ਦੀ ਜਾਨ ਤੋਂ ਵੀ ਜ਼ਿਆਦਾ ਜ਼ਰੂਰੀ ਹੁੰਦੀ ਹੈ। ਉਸ ਤੋਂ ਬਾਅਦ ਕਾਜੀ ਦਾ ਮੁੰਡਾ ਤੀਸਰੇ ਸ਼ਖਸ ਫਿਰੋਜ਼ ਕੋਲ ਗਿਆ ਤੇ ਤੂੰ ਦੱਸ ਉਸ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਕਿਸ ਨੇ ਕੀਤਾ? ਉਸਨੇ ਜਵਾਬ ਦਿੱਤਾ ਕਿ ਲੜਕੀ ਤੇ ਸਭ ਤੋਂ ਵੱਡਾ ਅਹਿਸਾਨ ਉਹਨਾਂ ਚੋਰਾਂ ਨੇ ਕੀਤਾ, ਕਿਉਂਕਿ ਜੇ ਉਹ ਸਾਰਾ ਮਾਲ ਹੀ ਖੋਹ ਲੈਂਦੇ ਤਾਂ ਫਿਰ ਉਹ ਆਪਣੇ ਪਿਤਾ ਦਾ ਇਲਾਜ ਕਿਵੇਂ ਕਰਵਾਉਂਦੀ? ਇਸ ਲਈ ਚੋਰਾਂ ਦਾ ਅਹਿਸਾਨ ਸਭ ਤੋਂ ਵੱਡਾ ਹੈ। ਕਾਜੀ ਦੇ ਮੁੰਡੇ ਨੇ ਆਪਣੇ ਬਾਪ ਨੂੰ ਕਿਹਾ, ਇਹੀ ਸ਼ਖਸ ਅਸਲੀ ਚੋਰ ਹੈ। ਇਹ ਸੁਣ ਕੇ ਕਾਜੀ ਹੈਰਾਨ ਰਹਿ ਗਿਆ ਤੇ ਮੁੰਡੇ ਨੂੰ ਪੁੱਛਿਆ, ਤੈਨੂੰ ਕਿਵੇਂ ਪਤਾ ਲੱਗਾ ਕਿ ਇਹੀ ਅਸਲੀ ਚੋਰ ਆ? ਤਾਂ ਮੁੰਡੇ ਨੇ ਜਵਾਬ ਦਿੱਤਾ ਕਿ ਆਦਮੀ ਜਿੰਨਾ ਆਦਤਾਂ ਦਾ ਆਦੀ ਹੁੰਦਾ ਵਾ, ਉਸ ਨੂੰ ਉੱਦਾਂ ਦੇ ਲੋਕ ਹੀ ਪਸੰਦ ਆਉਂਦੇ ਆ। ਇਸ ਲਈ ਉਸ ਨੇ ਇੱਕ ਚੋਰ ਦੀ ਤਾਰੀਫ ਕੀਤੀ। ਇਸ ਤੋਂ ਬਾਅਦ ਕਾਜੀ ਨੇ ਹੁਕਮ ਦਿੱਤਾ ਕਿ ਫਿਰੋਜ਼ ਨੂੰ ਲਿਜਾ ਕੇ ਇਸ ਤੋਂ ਸੱਚ ਬਾਹਰ ਕਢਵਾਇਆ ਜਾਵੇ। ਫਿਰੋਜ਼ ਪਹਿਲਾਂ ਹੀ ਚੋਰ ਸਾਬਿਤ ਹੋ ਚੁੱਕਿਆ ਸੀ। ਥੋੜ੍ਹੀ ਜਿਹੀ ਮਾਰ ਪੈਣ ਤੇ ਉਸਨੇ ਆਪਣੇ ਮੂੰਹੋਂ ਆਪਣਾ ਗੁਨਾਹ ਕਬੂਲ ਕਰ ਲਿਆ। ਇਸ ਤੋਂ ਬਾਅਦ ਇਹ ਵੀ ਸਾਬਤ ਹੋਇਆ ਕਿ ਫਿਰੋਜ਼ ਦੇ ਦੋਨੋਂ ਦੋਸਤਾਂ ਬਸ ਮਾਲ ਨੂੰ ਲੈ ਕੇ ਜਾਣ ਵਿੱਚ ਹੀ ਸਹਾਇਕ ਸਨ। ਅਸਲੀ ਚੋਰ ਤਾਂ ਸਿਰਫ ਫਿਰੋਜ਼ ਹੀ ਹੈ। ਕਾਜੀ ਨੇ ਫਿਰੋਜ਼ ਦੇ ਹੱਥ ਕਟਵਾ ਦਿੱਤੇ ਤੇ ਬਾਕੀ ਦੋਨਾਂ ਨੂੰ ਸੱਤ ਸੱਤ ਸਾਲ ਦੀ ਸਜ਼ਾ ਸੁਣਾਈ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ comment ਕਰਕੇ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ, ਰੋਮਾਂਚਕ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਬਹੁਤ ਬਹੁਤ ਧੰਨਵਾਦ। ਰੱਬ ਰਾਖਾ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।